ਸਰਕਾਰ ਟੇਬਲ ਟਾਕ ਤੋਂ ਬਚਣਾ ਚਾਹ ਰਹੀ ਹੈ ਵੀ ਨਾ ਦਿੱਲੀ ਪਹੁੰਚਣ, ਨਾ ਸਾਨੂੰ ਗੱਲ ਕਰਨੀ ਪਏ।
ਸਪਸ਼ਟ ਨਜ਼ਰ ਆ ਰਿਹਾ, ਸਪਸ਼ਟ ਨਜ਼ਰ ਆ ਰਿਹਾ, ਇੱਥੇ ਤਾਂ ਕਹਿਣਾ ਹੀ ਨਹੀਂ, ਕੋਈ ਲੋੜ ਹੀ ਨਹੀਂ ਰਹਿੰਦੀ। ਮੈਂ ਉਸ ਤੋਂ ਅੱਗੇ ਜਾਣਾ, ਜਿਹੜੀ ਆਮ ਪਬਲਿਕ ਡੋਮੇਨ 150 ਤੋਂ ਵੱਧ member parliament ਨੇ ਸਾਡੀ ਇਹਦੇ ਵਿੱਚ, ਜਿਹੜਾ ਇਸ ਵੇਲੇ ਦਾ ਮੌਜੂਦਾ ਹਾਊਸ ਹੈ, ਜਿਹੜੇ ਖੇਤੀਬਾੜੀ ਆਪਣਾ ਮੁੱਖ ਧੰਦਾ ਲਿਖ ਕੇ ਆਏ ਨੇ, ਉਹ ਕਿੱਥੇ ਸੁੱਤੇ ਨੇ?
ਜੀ। ਅੱਛਾ।
ਉਹ ਪਬਲਿਕ ਰਿਪਰੈਜ਼ੈਂਟੇਟਿਵ ਨਹੀਂ ਗੇ? ਉਹਨਾਂ ਨੂੰ ਆਪਣੇ ਇਲਾਕੇ ਦਾ ਐਵਰੇਜ ਇੱਕ member parliament 15 ਕੁ ਲੱਖ ਦੇ ਕੋਲ ਆਂਦਾ। ਕਈ ਜਗ੍ਹਾ ਤੇ ਥੋੜੇ ਘੱਟ ਵੋਟਰ ਹੋਣਗੇ, ਬਟ ਕਿਤੇ ਮਤਲਬ 9 ਲੱਖ ਵੀ ਕਹਿ ਲਵੋ ਤੁਸੀਂ, 10 ਲੱਖ ਇੱਕ ਥੰਬ ਰੂਲ ਲਾ ਲਓ, 150 ਹੋ ਗਿਆ।
ਘੱਟ 11-12 ਲੱਖ। ਬਿਲਕੁਲ।
15 ਕਰੋੜ ਦੇ ਤੁਸੀਂ ਨੁਮਾਇੰਦੇ ਹੋ, ਤੁਸੀਂ ਨਹੀਂ ਬੋਲ ਰਹੇ।
ਬਿਲਕੁਲ।
ਅੱਛਾ, ਉਹਦੇ ਵਿੱਚੋਂ ਮੈਜੋਰਿਟੀ 90% ਤੋਂ ਵੱਧ ਮੌਜੂਦਾ ਸਰਕਾਰ ਦੀ ਹੈ। ਉਹ member parliament ਨੇ ਜੀ, ਉਹ ਵੀ ਨਹੀਂ ਗੱਲ ਚੁੱਕ ਰਹੇ। ਕਿਸਾਨ ਯੂਨੀਅਨ ਨਾਲ ਤੁਸੀਂ ਗੱਲ ਨਹੀਂ ਕਰਨੀ। ਗਲੋਬਲ ਹਾਲਾਤ ਦੇਖੋ ਕੀ ਨੇ ਤੁਹਾਡੇ, ਬਫਰ ਸਟਾਕ ਤੁਹਾਡੇ ਕੀ ਨੇ। ਕਿਉਂ ਪਬਲਿਕ ਡੋਮੇਨ 'ਚ ਬਹੁਤੀ ਇਹਦੇ ਉੱਤੇ ਗੱਲ ਨਹੀਂ ਹੋ ਸਕਦੀ, ਇਹ ਦੇਸ਼ ਦੀ ਅੰਨ ਸੁਰੱਖਿਆ ਨਾਲ ਮਸਲਾ ਜੁੜਿਆ ਹੈਗਾ, ਸਰਕਾਰ ਨੂੰ ਤੇ ਅੰਦਰ ਪਤਾ ਨਾ। ਹੁਣ ਕੱਲ ਮਾਣਯੋਗ ਖੇਤੀਬਾੜੀ ਮੰਤਰੀ, ਮਾਣਯੋਗ ਮੈਂ ਤਾਂ ਕਹਿੰਦਾ ਕਿ ਸਾਡੀ ਸਰਵਉੱਚ ਪੰਚਾਇਤ ਆ, lok sabha ਦੇ ਵਿੱਚ ਬਿਆਨ ਦੇ ਰਹੇ ਨੇ ਪਾਰਲੀਮੈਂਟ 'ਚ agriculture ਮਿਨਿਸਟਰ, ਜਿਨ੍ਹਾਂ ਨੂੰ ਫਾਰਮਰ ਵੈਲਫੇਅਰ ਵੀ ਕਿਹਾ ਗਿਆ, ਨਵਾਂ ਟਰਮ ਯੂਜ਼ ਕਰ ਦਿੱਤਾ ਦਿਖਾਉਣ ਲਈ। ਉਹ ਇਹ ਕਹਿ ਰਹੇ ਨੇ ਕਿ ਇੱਕ ਬੜੇ ਸਾਡੇ ਸੁਹਿਰਦ ਮੈਂਬਰ ਨੇ ਸਵਾਲ ਪੁੱਛਿਆ ਕਿ ਤੁਸੀਂ ਕਿਸਾਨੀ ਕਰਜ਼ਾ ਮਾਫ ਕਰਨ ਬਾਰੇ ਸਰਕਾਰ ਦੀ ਕੀ ਨੀਤੀ ਹੈ, ਕੋਈ ਤੁਸੀਂ ਪ੍ਰਪੋਜ਼ਲ ਲਿਆ ਰਹੇ ਹੋ ਕਿ ਨਹੀਂ? ਉਹਦਾ ਜਵਾਬ ਦੇ ਰਹੇ ਨੇ ਸਾਡੇ ਡਿਪਟੀ ਚੇਅਰਮੈਨ, ਜੋ ਦੇਸ਼ ਦੇ ਉਪ ਰਾਸ਼ਟਰਪਤੀ ਵੀ ਨੇ, ਉਹਨਾਂ ਨੇ ਵੀ ਕਿਸਾਨੀ ਪ੍ਰਤੀ ਪਰਸੋਂ ਬਹੁਤ ਗੰਭੀਰਤਾ ਨਾਲ ਆਪਣਾ ਮੁੱਦਾ ਉਠਾਇਆ।
ਹਾਂ, ਬਿਲਕੁਲ।
ਉਹ ਕਹਿੰਦੇ ਬੜਾ ਸਿੰਪਲ ਸਵਾਲ ਹੈ माननीय मंत्री जी, इसका सिंपल जवाब दें।
ਜਵਾਬ ਦਿਓ।
मंत्री जी जवाब दे रहे हैं कि हम किसान को मजबूत ही इतना कर देंगे कि उसको लोन की जरूरत ही नहीं रहेगी। कहता ये जवाब है? ਇਹ ਜਵਾਬ ਤੇ ਉਹ ਹੋ ਗਿਆ ਵੀ ਬੰਦੇ ਨੂੰ ਹਾਰਟ ਅਟੈਕ ਆਇਆ, ਤੁਸੀਂ ਕਹੋਗੇ ਕੋਈ ਹਸਪਤਾਲ ਦੀ ਜ਼ਰੂਰਤ, ਕੋਈ ਤੁਸੀਂ ਇਹੋ ਜਿਹੀ ਗੱਲ ਕਰੋਗੇ ਤੇ ਉਹਨੂੰ ਇੱਕ ਜਵਾਬ ਦਿੱਤਾ ਜਾਵੇ ਕਿ ਜੀ ਅਸੀਂ ਇਹਨਾਂ ਨੂੰ ਰੋਜ਼ ਸਵੇਰੇ ਸੈਰ ਕਰਾਇਆ ਕਰਾਂਗੇ, ਚੰਗੀਆਂ ਸਬਜ਼ੀਆਂ ਖਵਾਇਆ ਕਰਾਂਗੇ ਲੋਕਾਂ ਨੂੰ ਤਾਂ ਕਿ ਹਾਰਟ ਅਟੈਕ ਹੀ ਨਾ ਆਉਣ।
ਹਾਰਟ ਅਟੈਕ ਨਾ ਆਵੇ, ਬਿਲਕੁਲ।
ਹੁਣ ਜੇ ਇਹੋ ਜਿਹੀ ਅਪਰੋਚ ਹੈ ਸਰਕਾਰ ਦੀ ਔਰ ਉਸ ਮਿਨਿਸਟਰ ਦੀ ਜਿਹੜਾ ਤਿੰਨ ਵਾਰ ਮੁੱਖ ਮੰਤਰੀ ਰਹਿ ਚੁੱਕਿਆ ਇੱਕ ਸਟੇਟ ਦਾ, ਉਹ ਗੱਲ ਵੱਖਰੀ ਕਿ ਉਹਨਾਂ ਦੇ ਰਾਜ 'ਚ ਹੀ ਕਿਸਾਨਾਂ ਤੇ ਗੋਲੀਆਂ ਚੱਲੀਆਂ, ਉਹਨਾਂ ਦੇ ਉੱਥੇ ਡੈਥ ਹੋਈਆਂ, ਬਹੁਤ ਸਾਰੀਆਂ ਐਜੀਟੇਸ਼ਨ ਚੱਲੀਆਂ, ਉਹਨਾਂ ਦਾ ਇਹ ਵਿਊ ਹੈ। ਫਿਰ ਦੁਬਾਰਾ ਪਾਰਲੀਮੈਂਟ ਦੇ ਵਿੱਚ ਇਹ ਕਿਹਾ ਜਾਂਦਾ ਕਿ ਅਸੀਂ ਉਸ ਐਕਸਪਰਟ ਕਮੇਟੀ ਦੀ ਵੇਟ ਕਰ ਰਹੇ ਹਾਂ ਜਿਹੜੀ ਇਹ ਬਣਾਈ ਗਈ ਸੀ ਕਿ ਸਾਨੂੰ ਐਮਐਸਪੀ ਦੇ ਉੱਤੇ ਕੀ ਕਰਨਾ ਚਾਹੀਦਾ। ਇਹਦਾ ਮਤਲਬ 2 ਸਾਲ ਤੋਂ ਵੱਧ ਦੇਣ ਤੋਂ ਬਾਅਦ ਅਸ਼ੋਰੈਂਸ ਕਿਸਾਨੀ ਨੂੰ, ਪ੍ਰਧਾਨ ਮੰਤਰੀ ਜੀ ਆਪ ਪਬਲਿਕਲੀ ਕਹਿੰਦੇ ਨੇ ਕਿ ਅਸੀਂ ਇਹ ਤੇ ਜ਼ਰੂਰ ਕੰਮ ਕਰਾਂਗੇ, ਤੇ ਇਹਦਾ ਮਤਲਬ 2 ਸਾਲ 'ਚ ਉਹਦੀ ਰਿਪੋਰਟ ਹੀ ਨਹੀਂ ਆ ਪਾਈ ਤੁਹਾਡੇ ਕੋਲ। ਤੁਹਾਡਾ ਕਾਸਟ ਪ੍ਰਾਈਸਸ ਕਮਿਸ਼ਨ ਤੁਹਾਡਾ ਆਪਣਾ, agriculture ਸਿਸਟਮ ਤੁਹਾਡਾ ਆਪਣਾ, ਫਾਰਮਰ ਵੈਲਫੇਅਰ ਤੁਹਾਡੇ ਆਪਣੇ, Indian Council of Agriculture Research ਤੁਹਾਡੀ ਆਪਣੀ, ਤੁਹਾਡੇ 150 ਤੋਂ ਵੱਧ member parliament ਆਪਣੇ, ਤੇ ਫਿਰ ਹੱਲ ਕੁਝ ਨਹੀਂ ਹੋ ਰਿਹਾ, ਤੇ ਇਹਦਾ ਮਤਲਬ ਕੀ ਹੈ?